ਹਰ ਸਾਲ ਸਾਲ ਦੇ ਪਹਿਲਾ ਮਹੀਨਾ ਯਾਨੀ ਕਿ ਜਨਵਰੀ ਦੀ 13 ਤਰੀਕ ਨੂੰ ਮਨਾਇਆ ਜਾਂਦਾ ਹੈ punjab ਦੇ ਵਿੱਚ ਖਾਸ ਤੌਰ ਤੇ ਲੋਹੜੀ ਦਾ ਤਿਉਹਾਰ। ਲੇਕਿਨ ਇਸ ਸਾਲ, ਸਾਲ 2013 ਦੇ ਵਿੱਚ ਜਨਵਰੀ 12 ਨੂੰ ਮਨਾਇਆ ਜਾ ਰਿਹਾ ਹੈ ਲੋਹੜੀ ਦਾ ਤਿਉਹਾਰ। ਨਮਸਕਾਰ ਜੀ, ਮੈਂ ਤੁਹਾਡਾ ਆਪਣਾ ਦੋਸਤ ਸੂਫੀ ਔਰ ਇਹ ਹੈ jagbani web portal ਤੇ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਕਿਹਾ ਜਾਂਦਾ ਕਿ punjab ਦੇ ਸ਼ਹਿਰਾਂ ਤੇ ਪਿੰਡਾਂ ਦੀ ਲੋਹੜੀ ਮਨਾਉਣ ਦੇ ਤਰੀਕੇ 'ਚ ਉਨਾ ਹੀ ਫਰਕ ਹੈ ਜਿੰਨਾ ਕਿ ਅਸਮਾਨ ਤੇ ਜ਼ਮੀਨ ਦਾ ਫਰਕ ਹੈ। ਹੁਣ ਸ਼ਹਿਰਾਂ ਦੀ ਲੋਹੜੀ ਤੋਂ ਸਾਡੇ ਵਿੱਚ ਕਾਫੀ ਸਾਰੇ ਇੱਦਾਂ ਦੇ ਦੋਸਤ ਨੇ ਕਿ ਵਾਕਫ ਨੇ ਕਿ ਕਿੱਦਾਂ ਲੋਹੜੀ ਮਨਾਈ ਜਾਂਦੀ ਹੈ, ਲੇਕਿਨ ਪਿੰਡਾਂ 'ਚ ਲੋਹੜੀ ਕਿੱਦਾਂ ਮਨਾਈ ਜਾਂਦੀ ਹੈ ਉਹ ਅਸੀਂ ਅੱਜ ਵੇਖਣ ਲਈ ਪਹੁੰਚੇ ਹਾਂ ਪਿੰਡ ਪਲਾਹੀ। ਤੇ ਚੱਲਦੇ ਹਾਂ ਪਿੰਡ ਪਲਾਹੀ ਦੇ ਵੱਖ-ਵੱਖ ਘਰਾਂ ਦੇ ਵਿੱਚ ਤੇ ਵੇਖਦੇ ਹਾਂ ਕਿ ਇੱਥੇ ਬੀਬੀਆਂ ਕਿੱਦਾਂ ਲੋਹੜੀ ਮੰਗਦੀਆਂ ਤੇ ਕਿੱਦਾਂ ਲੋਹੜੀ ਮਨਾਈ ਜਾਂਦੀ ਹੈ।
ਰੋੜੇ ਤੇਰੇ ਆਉਣ ਪੁੱਤਾਂ ਦੇ ਜੋੜੇ, ਸਮੇਂ ਸਿਰ ਆਵਾਂਗੇ, ਸਮੇਂ ਸਿਰ ਫੇਰ ਆਵਾਂਗੇ। ਆਦੀ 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 ਨੀ ਗੁੜ ਦੇ ਦੇ, ਗੁੜ ਦੇ ਦੇ ਮੁੰਡੇ ਦੀ ਏ ਦਾਦੀ ਨੀ, ਅਸੀਂ ਆਈਆਂ, ਅਸੀਂ ਆਈਆਂ ਦੇਣ ਵਧਾਈਆਂ ਗੀਗੇ ਗਾ, ਦੇਣ ਵਧਾਈਆਂ ਗੀਗੇ ਗੋਲੜੀਏ।
ਹਾਂਜੀ, ਪਿੰਡ ਪਲਾਹੀ ਦਾ ਇੱਕ ਗੇੜਾ ਮਾਰ ਕੇ ਇਹ ਕਾਫਲਾ ਪਹੁੰਚ ਚੁੱਕਾ ਹੈ ਪਿੰਡ ਪਲਾਹੀ ਦੇ ਸਰਪੰਚ ਦੇ ਘਰ। ਜੀ ਹਾਂ, ਮੈਂ ਗੱਲ ਕਰ ਰਿਹਾ ਸ਼੍ਰੀ ਬੀਬੀ ਚਰਨਜੀਤ ਕੌਰ ਜੀ ਦੇ ਘਰ। ਔਰ ਪਿੰਡਾਂ ਦੇ ਵਿੱਚ ਕਿੱਦਾਂ ਲੋਹੜੀ ਮੰਗੀ ਜਾਂਦੀ ਹੈ ਇਹ ਹੁਣ ਆਪਾਂ ਵੇਖਣਾ ਹੈ, ਜਾਂ ਫਿਰ ਇਹ ਸਾਰੀਆਂ ਬੀਬੀਆਂ ਗਾਣਾ ਗਾਣਗੀਆਂ ਹੁੱਕਾ ਵੇ ਹੁੱਕਾ ਇਹ ਘਰ ਭੁੱਖਾ, ਜਾਂ ਫਿਰ ਕੁਝ ਮਿਲਦਾ ਵੀ ਹੈ, ਇਹ ਤਾਂ ਹੁਣ ਟਾਈਮ ਹੀ ਦੱਸੇਗਾ। ਸੋ ਸ਼ੁਰੂ ਕਰੀਏ ਜੀ ਆਪਾਂ।
ਕੱਚਾ ਕੋਠ ਪੱਕਾ ਦਰਵਾਜ਼ਾ, ਜਿੱਥੇ ਵਸਦਾ ਅਲੀ ਰਾਜਾ, ਗੋਕਲ ਰਮ ਰਹਿਨੀਆਂ ਇਹਨਾਂ ਮਹਿਲਾਂ ਦੇ ਅੰਦਰ ਮੋਰੀ, ਜਿੱਥੇ ਵਸਦੀ ਐ ਪਾਵੋ ਗੋਰੀ, ਗੋਕਲ ਰਮ ਰਹਿਨੀਆਂ।
ਲੋ ਜੀ, ਮੌਕਾ ਹੈ ਲੋਹੜੀ ਦਾ ਔਰ ਅਸੀਂ ਪਹੁੰਚੇ ਹੋਏ ਹਾਂ ਪਿੰਡ ਪਲਾਹੀ ਦੇ ਸਰਪੰਚ ਹੋਰਾਂ ਦੇ ਘਰ, ਜਿੱਥੇ ਬੀਬੀਆਂ ਦਾ ਇੱਕ ਕਾਫਲਾ, ਇੱਕ ਮੋਰਚਾ ਬਿਲਕੁਲ ਲੋਹੜੀ ਮੰਗਣ ਲਈ ਤਿਆਰ ਹੈ। ਔਰ ਜ਼ਰਾ ਹੁਣ ਵਧਾਈ ਦੇ ਦਈਏ because sarpanch ਹੋਣਾ ਦੇ ਘਰ ਭਤੀਜੇ ਦੀ ਪਹਿਲੀ ਲੋਹੜੀ ਹੈ। ਆ ਜਾਓ ਫਿਰ। ਸਤਿ ਸ਼੍ਰੀ ਅਕਾਲ ਜੀ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਜੀ। ਸਤਿ ਸ਼੍ਰੀ ਅਕਾਲ ਇੱਕ ਵਾਰ ਫਿਰ ਤੋਂ ਜੀ। ਸਤਿ ਸ਼੍ਰੀ ਅਕਾਲ ਸਰ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਆ ਨੇ ਜੀ ਸਾਡੇ ਸਰਪੰਚ ਜੀ ਚਰਨਜੀਤ ਕੌਰ ਜੀ, ਜਿਨ੍ਹਾਂ ਦੇ ਘਰ ਭਤੀਜਾ ਜੰਮਿਆ। ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅਸੀਂ ਤਿਆਰ ਹਾਂ ਜੀ ਔਰ ਪਿੰਡ ਦੀਆਂ ਬੀਬੀਆਂ ਆ ਚੁੱਕੀਆਂ ਨੇ ਸਰਪੰਚ ਹੋਰਾਂ ਦੇ ਘਰ ਲੋਹੜੀ ਮੰਗਣ ਵਾਸਤੇ ਔਰ ਉਹ ਖੜਾ ਜੀ ਉਹ ਕਾਫਲਾ।
ਅੱਜ ਸਾਡੇ ਘਰ ਵੱਜਾ ਖੁਸ਼ੀਆਂ ਦਾ ਢੋਲ ਏ, ਰੱਬ ਸਾਨੂੰ ਦਿੱਤਾ ਇੱਕ ਤੋਹਫਾ ਅਨਮੋਲ ਏ। ਸ਼ੁਕਰ ਏ ਰੱਬ ਦਾ। ਹਾਏ, ਅੱਜ ਸਾਡੇ ਘਰ ਵੱਜਾ
ਚਰਖਾ ਦਿੱਤਾ ਉੱਤੇ ਪਿੱਤਲ ਦੇ ਮੋਰ, ਭੈਣ ਚਰਖਾ ਦਿੱਤਾ ਉੱਤੇ ਪਿੱਤਲ ਦੇ ਮੋਰ। ਕੱਚਾ ਕੋਠ ਪੱਕਾ ਦਰਵਾਜ਼ਾ, ਜਿੱਥੇ ਵਸਦਾ ਆ ਵੀਰਾ ਰਾਜਾ, ਗੋਕਲ ਰਮ ਰੈਨੀਆ।
ਕੱਚਾ ਕੋਠਾ ਪੱਕਾ ਦਰਵਾਜ਼ਾ, ਜਿੱਥੇ ਵਸਦਾ ਏ ਵੀਰਾ ਰਾਜਾ, ਦੋ ਘਰ ਰਮ ਰਹਿੰਦੀਆਂ।
ਬਾਪੂ ਮੱਝੀਆਂ ਦਾ ਸੰਗਲ ਫੜਾਵੇ ਵੇ ਵੀਰ ਘਰ ਪੁੱਤ ਜੰਮਿਆ।
ਬੱਲੇ ਬੱਲੇ ਵੇ ਵੀਰ ਘਰ ਪੁੱਤ ਜੰਮਿਆ। ਚੰਨ ਚੜਿਆ ਵੇ ਵੀਰ ਘਰ ਪੁੱਤ ਜੰਮਿਆ।
ਬੋਲੋ ਵੀਰੋ ਵੇ ਭੈਣਾਂ ਮੰਗਣ ਪੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ। ਇੱਧਰ ਚਰਨਜੀਤ।
ਸਾਰੇ ਭਾਂਡੇ ਤੇਰੇ ਕੋਲ, ਟੁੱਟੀ ਕੜਛੀ ਮੇਰੇ ਕੋਲ, ਹਜੇ ਵੀ ਸੌਂਕਣ ਲੜਦੀ ਆਂ, ਲੜ ਲੜ ਗੱਲਾਂ ਕਰਦੀ ਆਂ। ਉਹ ਤੇਰੇ ਨਾਲ ਆਇਆ ਕਰ, ਜਿਹਦੇ ਨਾਲ ਪਿਆਇਆ ਸੀ, ਰਹਿੰਦੇ ਜੋੜੇ ਲਾਇਆ ਸੀ। ਨੀ ਆ ਮੇਰੀ ਸੌਂਕਣ ਦਾ ਡੰਡਾ, ਨੀ ਆ ਮੇਰੀ ਸੌਂਕਣ ਦਾ ਡੰਡਾ, ਨੀ ਆ ਮੇਰੀ ਸੌਂਕਣ ਦਾ ਡੰਡਾ, ਨੀ ਆ ਮੇਰੀ ਸੌਂਕਣ ਦਾ ਡੰਡਾ। ਹੁਣ ਲੜ ਸੌਂਕਣੇ ਮੈਂ ਤੇਰੇ ਜਿੱਡੀ ਹੋਈ, ਹੁਣ ਲੜ ਸੌਂਕਣੇ ਮੈਂ ਤੇਰੇ ਜਿੱਡੀ ਹੋਈ। ਤੂੰ ਮਾਰ, ਤੂੰ ਮਾਰ, ਤੂੰ ਮਾਰ, ਤੂੰ ਮਾਰ, ਤੂੰ ਮਾਰ, ਤੂੰ ਮਾਰ।
ਤੇ ਮਾਏ ਲੋਹੜੀ ਤੇਰੀ ਜੀਵੇ ਜੋੜੀ। ਥੋੜੇ ਆ ਵੀ।
ਨਹੀਂ, ਸਾਡੇ ਮੁੰਡਾ ਹੋਇਆ ਹੈ ਇੰਨੇ ਵੈਸੇ
ਇੰਨੇ ਹੁੰਦੇ ਆ।
ਆਂਟੀ ਥੋੜੇ ਆਂਟੀ, ਜ਼ਿਆਦਾ ਲੈ ਕੇ ਆਓ।
ਆਂਟੀ 1100 ਕਰ ਦੋ।
1100 ਕਰ ਦੋ ਆਂਟੀ।
ਨੈਗੋਸੀਏਸ਼ਨਸ, ਇੱਥੇ ਵੀ ਨੈਗੋਸੀਏਸ਼ਨਸ ਚੱਲ ਰਹੀਆਂ ਸੀਗੀਆਂ, ਲੇਕਿਨ ਮਸਲਾ ਹੱਲ ਹੋ ਹੀ ਗਿਆ। ਬੀਬੀ ਚਰਨਜੀਤ ਕੌਰ ਸਰਪੰਚ ਪਿੰਡ ਪਲਾਹੀ ਦੇ ਘਰ ਭਤੀਜਾ ਹੋਇਆ ਔਰ ਲੋਹੜੀ ਮੰਗਣ ਦਾ ਕਾਫਲਾ ਪਹੁੰਚਿਆ ਬੀਬੀਆਂ ਦਾ ਇਹਨਾਂ ਦੇ ਘਰ। ਔਰ ਥੋੜੀ ਜਿਹੀ ਨੋਕ-ਝੋਕ ਹੋਣ ਤੋਂ ਬਾਅਦ, ਕੁਝ ਇੱਕ ਬੋਲੀਆਂ ਪਾਉਣ ਤੋਂ ਬਾਅਦ, ਥੋੜਾ ਜਿਹਾ ਨੱਚਣ ਤੋਂ ਬਾਅਦ, ਥੋੜਾ ਜਿਹਾ ਗਿੱਧਾ ਪਾਉਣ ਤੋਂ ਬਾਅਦ ਸੈਟਲਮੈਂਟ ਹੋ ਗਈ ਹੈ ਔਰ ਲੋਹੜੀ ਸਾਨੂੰ ਇੱਥੋਂ ਚੰਗੀ ਮਿਲ ਹੀ ਗਈ ਹੈ। ਹੁਣ ਚੱਲਦੇ ਹਾਂ ਪਿੰਡ ਪਲਾਹੀ ਦੇ ਅਗਲੇ ਘਰ, ਜਿਨ੍ਹਾਂ ਦੇ ਘਰ ਕਾਕਾ ਹੋਇਆ, ਇੱਕ ਕਾਕੀ ਵੀ ਹੋਈ ਹੈ, ਔਰ ਵੇਖਦੇ ਹਾਂ ਕਿ ਉੱਥੋਂ ਸਾਨੂੰ ਕਿੰਨੀ ਲੋਹੜੀ ਮਿਲਦੀ ਹੈ।
ਤੁਹਾਡੇ ਕੋਠੇ ਉੱਤੇ ਮੋਰ, ਸਾਡੇ ਮੁੰਡਾ ਹੋਵੇ ਹੋਰ, ਅਸੀਂ ਫੇਰ ਆਵਾਂਗੇ ਲੋਹੜੀ ਲੈ ਕੇ।
ਗੱਡੇ ਗਡੀਰੇ ਵਾਲਿਆ ਗੱਡਾ ਹੌਲੀ ਹੌਲੀ ਤੋਰ, ਗੱਡੇ ਗਡੀਰੇ ਵਾਲਿਆ ਗੱਡਾ ਹੌਲੀ ਹੌਲੀ ਤੋਰ, ਮੇਰੇ ਕੰਨਾਂ 'ਚ ਹੁੰਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਜ਼ੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ।
ਲਓ ਜੀ, ਬੋਲੀਆਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਪਿੰਡ ਪਲਾਹੀ ਸਰਪੰਚ ਹੋਣਾਂ ਦੇ ਘਰੋਂ ਹੋ ਕੇ ਹੁਣ ਅਸੀਂ ਦੂਜੇ ਘਰ ਆ ਚੁੱਕੇ ਹਾਂ, ਜਿਨ੍ਹਾਂ ਦੇ ਘਰ ਇੱਕ ਕਾਕਾ ਤੇ ਇੱਕ ਕਾਕੀ ਆਈ ਹੈ। ਹੁਣ ਇੱਥੇ ਇਹ ਬੀਬੀਆਂ ਜਿਹੜੀਆਂ ਮੇਰੇ ਪਿੱਛੇ ਬੋਲੀਆਂ ਪਾ ਰਹੀਆਂ ਸੀਗੀਆਂ, ਕਿੱਦਾਂ ਲੋਹੜੀ ਮੰਗਦੀਆਂ ਨੇ ਤੇ ਕੀ ਮਿਲਦਾ ਇੱਥੋਂ, ਇਹ ਤਾਂ ਹੁਣ ਵਕਤ ਹੀ ਦੱਸੇਗਾ। ਆਜੋ ਜੀ, ਫਿਰ ਅੰਦਰ ਚੱਲਦੇ ਹਾਂ। ਲਓ ਜੀ, ਪਿੰਡ ਪਲਾਹੀ ਦੇ ਵਿੱਚ ਬੀਬੀਆਂ ਦਾ ਇੱਕ ਕਾਫਲਾ ਕਿੱਦਾਂ ਘਰ ਘਰ ਜਾ ਕੇ ਲੋਹੜੀ ਮੰਗਦਾ, ਇਹ ਆਪਾਂ ਚੰਗੀ ਤਰ੍ਹਾਂ ਵੇਖ ਲਿਆ। ਨਾਲੇ ਸਾਨੂੰ ਇਹ ਵੀ ਪਤਾ ਲੱਗ ਗਿਆ ਕਿ punjab ਦੇ ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਲੋਹੜੀ ਮਨਾਉਣ ਦਾ ਤਰੀਕਾ 'ਚ ਕਿੰਨਾ ਫਰਕ ਹੁੰਦਾ ਹੈ। ਹੁਣ ਸਾਡੀ ਵਾਰੀ ਆ ਗਈ ਹੈ ਘਰ ਜਾਣ ਦੀ, because ਥੋੜੀ ਕੁ ਦੇਰ ਤੱਕ ਇਹ ਜਿਹੜੇ ਸੂਰਜ ਮਹਾਰਾਜ ਨੇ ਇਹ ਡੁੱਬ ਜਾਣਗੇ ਔਰ ਸਾਡੇ ਘਰਾਂ ਦੇ ਵਿੱਚ ਲੋਹੜੀ ਬਾਲੀ ਜਾਏਗੀ ਔਰ ਅਸੀਂ ਅੱਗ ਸੇਕਾਂਗੇ, ਫੁੱਲੀਆਂ ਖਾਵਾਂਗੇ, ਨਾਲ ਲੋਹੜੀ ਮਨਾਵਾਂਗੇ। ਸੋ ਚੱਲਦੇ ਹਾਂ ਹੁਣ ਆਪਾਂ ਘਰਾਂ ਵੱਲ ਨੂੰ। ਹਾਂਜੀ, ਇਹ ਨੇ ਸਾਡੇ ਡਰਾਈਵਰ ਸਾਹਿਬ। ਭਾਜੀ, ਤੁਹਾਡਾ ਨਾਂ ਕੀ ਹੈ ਜੀ? rajkumar ਜੀ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਭਾਜੀ ਦੀ ਸਮਾਈਲ ਬੜੀ ਮਿੱਠੀ ਜਿਹੀ ਹੈ, ਲੇਕਿਨ ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਜ਼ਰੂਰ ਚਾਹੂੰਗਾ। ਇਹ ਆਹ ਜਿਹੜੀ ਚੀਜ਼ ਹੈ, ਇਹ ਹੈ ਸੀਟ ਬੈਲਟ। ਭਾਵੇਂ ਹੋਵੇ ਦੀਵਾਲੀ, ਭਾਵੇਂ ਹੋਵੇ, ਲੇਕਿਨ ਇਹ ਲਾਣੀ ਬਹੁਤ ਜ਼ਰੂਰੀ ਹੈ। ਚਲੀਏ ਸਰ। ਚੰਗਾ ਜੀ, ਸਾਡੀ ਮੁਲਾਕਾਤ ਫਿਰ ਹੋਏਗੀ। ਵੇਖਦੇ ਰਹੋ jagbani ਵੈਬ ਪੋਰਟਲ।
ਘਰ ਵੱਜਾ ਖੁਸ਼ੀਆਂ ਦਾ ਢੋਲ ਏ, ਰੱਬ ਸਾਨੂੰ ਦਿੱਤਾ ਇੱਕ ਤੋਹਫਾ ਅਨਮੋਲ ਏ। ਸ਼ੁਕਰ ਏ ਰੱਬ ਦਾ। ਹਾਏ, ਅੱਜ ਸਾਡੇ ਘਰ ਵੱਜਾ।